ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਨੇਪਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ 2 ਗਾਵਾਂ ਦਿਖਾਉਣੀਆਂ ਤੇ ਦੋਵੇਂ ਸੂਈਆਂ ਸਵਾਈਆਂ ਤੁਹਾਨੂੰ ਦਿਖਾਉਣੀਆਂ। ਗੁਰਪ੍ਰੀਤ ਭਾਜੀ ਕੋਲ ਅੱਜ ਆਪਾਂ ਆਏ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਜੋ?
ਵਧੀਆ ਵਧੀਆ, ਤੁਸੀਂ ਦੱਸੋ?
ਬਹੁਤ ਵਧੀਆ। ਹੋਰ ਸਭ ਘਰ ਪਰਿਵਾਰ ਠੀਕ ਠਾਕ ਹੈ?
ਸਭ ਠੀਕ ਠਾਕ ਜੀ। ਤੇ ਬੜੇ ਚਿਰਾਂ ਬਾਅਦ ਦਰਸ਼ਨ ਦਿੱਤੇ ਜੀ ਅੱਜ।
ਏਦਾਂ ਮਾਲ ਆਈ ਚਲਾਈ ਜੇ ਵਿਕੀ ਬੁਕੀ ਜਾਂਦਾ ਜੇ, ਇੱਕ ਮਿਲਦਾ ਬਾਹਰੋਂ ਘੱਟ ਆ, ਮਿਲਦਾ ਤੇ ਮਹਿੰਗਾ ਮਿਲਦਾ।
ਠੀਕ ਆ, ਠੀਕ ਹੈ।
ਹਾਂਜੀ, ਆਹ ਦੋ ਹੀ ਰਹਿ ਗਈਆਂ ਤੇ ਦੋ ਸਵੇਰੇ ਵਿਕ ਗਈਆਂ ਸੀ।
ਰਾਤੀ ਵੀ ਚਾਰ ਕਹਿੰਦੇ ਸੀ, ਦੋ ਹੀ ਰਹਿ ਗਈਆਂ ਨੇ। ਠੀਕ ਹੈ, ਚਲੋ ਨਾਮ ਦੱਸ ਦੇ ਕਰੀ।
ਨਾਂ ਆਪਣਾ ਗੁਰਪ੍ਰੀਤ ਸਿੰਘ ਹੈ, ਪਿੰਡ ਨੇਪਾਲ ਆ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਆ।
ਹਾਂਜੀ, ਤੇ ਫੋਨ ਨੰਬਰ ਬੋਲ ਦੇ ਕਰੀ।
7888488120।
ਠੀਕ ਹੈ, ਤੇ ਚਲੋ ਸ਼ੁਰੂਆਤ ਫਿਰ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ ਜਿਹੜੀ, ਇਹਦੇ ਤੋਂ ਹੀ ਆਪਾਂ ਕਰਨੀ। ਰੰਗ ਰੂਪ ਦੀ ਚੰਗੀ ਸੋਹਣੀ ਆ, ਥਣ ਥੁਣ ਵੀ ਲਾਗੇ ਤੋਂ ਦੇਖ ਸਕਦੇ ਜੇ, ਉਸ ਤਰ੍ਹਾਂ ਵੀ ਠੰਡੀ ਧੀਰੀ ਆ ਜਿਹੜੀ। ਠੀਕ ਹੈ ਜੀ। ਚਵਾ ਵੀ ਇੱਕ ਵਾਰੀ ਦੇਖ ਹੀ ਸਕਦੇ ਜੇ,
ਮੋਬਾਈਲ ਲਾ।
ਥੋੜਾ ਜਿਹਾ ਕਈ ਵਾਰੀ ਪਸ਼ੂ ਡਰ ਜਾਂਦਾ ਇੱਕਦਮ।
ਨਹੀਂ ਨਹੀਂ, ਉਹ ਤੁਹਾਡੇ ਮੋਬਾਈਲ ਕਰਕੇ, ਉਦਾਂ ਨਹੀਂ ਕੋਈ ਗੱਲ।
ਹਾਂਜੀ ਹਾਂਜੀ, ਠੀਕ ਆ,
ਰੱਸੀ ਤੋਂ ਬਿਨਾਂ ਹੀ ਆ ਦੋਵੇਂ।
ਠੀਕ ਆ। ਤੇ ਕਿੰਨਾ ਚਿਰ ਹੋਇਆ ਵੀਰ ਜੀ ਨੂੰ ਸੂਈ ਨੂੰ?
ਹਾਂ ਜੇ ਬੱਚਾ ਦਾ ਮਤਲਬ ਮਹੀਨਿਓਂ ਵੱਧ ਹੋਊਗਾ, ਘੱਟ ਨਹੀਂ ਹੈਗਾ।
ਕਿਹੜਾ ਜੇ?
ਆਹ ਵਿਚਲਾ ਜਿਹੜਾ ਖਲੋਤਾ ਇਹ ਮਾਰ ਕੇ।
ਆਹ ਖਲੋਤਾ ਬੱਚਾ ਜੀ ਜਿਹੜਾ ਇਹਦਾ। ਠੀਕ ਆ, ਮਹੀਨੇ ਤੋਂ ਬਾਹਰ ਹੀ ਆ ਜਿਹੜਾ। ਤੇ ਦੁੱਧ ਕਿੰਨਾ ਵੀਰ ਜੀ ਇਹਦੇ ਕੋਲ
ਦੁੱਧ ਵੀ ਜੇ 9 ਕਿਲੋ ਹੋਊਗਾ, 9 ਕਿਲੋ ਜਿਹੜਾ ਕੰਡੇ ਵਾਲਾ ਹੋਊਗਾ।
ਹੈਗਾ? ਪੱਕਾ ਦੁੱਧ 9 ਲੀਟਰ। ਠੀਕ ਹੈ, ਲਿਆ ਖੋਲੋ ਹਾਂ ਫਿਰ ਤੋਰ ਦਈਏ।
ਹਾਂਜੀ,
ਦੁੱਧ ਜਿਹੜਾ ਮੌਕੇ ਤੇ ਇਹਦੇ ਕੋਲ 9 ਲੀਟਰ ਜਿਹੜਾ ਤਿਆਰ ਦੱਸਦੇ ਆ। ਹਵਾਨਾ ਥੋੜਾ ਗਾਂਹ ਨੂੰ ਰੱਖਦੀ ਹੈ। ਲੈ ਜਾਓ ਵੀਰ ਜੀ। ਹਾਂ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਮੁੱਲ ਜਾਇਜ਼ ਹੀ ਆ, ਮੁੱਲ ਤਾਂ 35,000 ਹੈ।
ਕਿੰਨਾ? ਅੱਛਾ, ਦੇਣੀ ਕਿੰਨੇ ਦੀ ਆਪਾਂ ਇਹ?
ਹਾਂਜੀ, ਜਿੰਨੇ ਦੀ ਆਖੋ ਉਹਨੇ ਦੀ।
ਜੈਸ ਨੋ ਕਰੀਏ ਫਿਰ,
32 ਦੀ ਦੇ ਦਈਏ, 29 ਦੀ ਦੇ ਦਿਆਂਗੇ, 200 ਰੁਪਇਆ ਛੋੜ ਕਰਦਾ।
ਪੂਰੇ 30 ਦੀ ਕਰ ਦਈਏ ਫਿਰ। ਅੱਛਾ ਠੀਕ ਹੈ, 29,000 ਦੀ ਦੇ ਦੋਗੇ ਤੇ ਦੁੱਧ 9 ਲੀਟਰ ਘਰੋਂ ਚਵਾ ਦੋਗੇ।
ਹਾਂਜੀ, 9 ਲੀਟਰ ਦੋ ਡੰਗ ਚੋਲੇ, ਤਿੰਨ ਚੋਲੇ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਹੁਣ ਆ ਗਈ ਆਪਣੇ ਕੋਲ ਜਿਹੜੀ ਦੂਸਰੇ ਨੰਬਰ ਤੇ ਆ।
ਇਹ ਵੀ ਸੂਈ ਸਵਾਈ ਜੇ?
ਹਾਂਜੀ, ਸੂਈ ਜੋ।
ਇਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ?
ਇਹਦਾ ਬੱਚਾ ਨਹੀਂ ਹੈਗਾ, ਮਹੀਨੇ ਡੇਢ ਮਹੀਨੇ ਸੂਈ ਜੋ।
ਅੱਛਾ, ਇਹ ਬੱਚੇ ਤੋਂ ਬਿਨਾਂ ਹੀ ਆ।
ਬੱਚੇ ਤੋਂ ਬਿਨਾਂ ਹੀ।
ਠੀਕ ਆ। ਤੇ ਦੁੱਧ ਕਿੰਨਾ ਇਹਦੇ ਕੋਲ?
ਇਹਦੇ ਕੋਲ ਦੁੱਧ 12-13 ਕਿਲੋ, ਆਪਾਂ ਤੇ 11 ਕਿਲੋ ਕੰਡੇ ਤੇ ਚਾੜ੍ਹ ਕੇ ਲੈ ਜੇ ਕੋਈ।
ਠੀਕ ਆ।
ਹਾਂਜੀ, ਹੋਊਗਾ 12 ਹੀ।
ਤੇ ਖੋਲੋ ਹਾਂ ਫਿਰ ਤੋਰ ਦਈਏ। ਥਣ ਥੁਣ ਓਕੇ ਸਾਰੇ?
ਸਾਰਾ ਕੁਝ ਓਕੇ ਜਾਂਦੇ, ਜਦੋਂ ਪਿਛਾਂਹ ਕਰਕੇ ਧਾਰਾਂ ਹੀ ਮਾਰ ਦਿੰਦੇ ਆ।
ਠੀਕ ਹੈ।
ਬਾਕੀ ਕਮੀ ਪੇਸ਼ੀ ਵੀ ਕੋਈ ਨਹੀਂ।
ਅੱਛਾ, ਇਹ ਵੀ ਇਸ ਤਰ੍ਹਾਂ ਹੀ ਠੰਡੀ ਧੀਰੀ ਆ ਜਿਹੜੀ ਬਿਲਕੁਲ ਹੀ।
ਰੱਸੀਆਂ ਦੋਵਾਂ ਨੂੰ ਨਹੀਂ ਪਾਉਂਦੇ।
ਠੀਕ ਆ। ਅਗਲੇ ਥਣਾਂ ਦਾ ਜਵਾਬ ਦੇਖ ਸਕਦੇ ਜੀ।
ਮੋਟਰ ਹੀ ਚੱਲ ਪੈਂਦੀ ਇਹਦੇ।
ਠੀਕ ਹੈ ਜੀ। ਠੀਕ ਹੈ ਜੀ।
ਕਿਸੇ ਗੱਲ ਦੀ ਕਮੀ ਪੇਸ਼ੀ ਨਹੀਂ।
ਠੀਕ ਹੈ। ਤੇ ਧਾਰਾਂ ਧੁਰਾਂ ਬਰੋਬਰ ਸਾਰੀਆਂ?
ਨਾ, ਐ ਥਣ ਚ ਇੱਕ ਚ 20 ਘੱਟ ਹੈ।
ਅੱਛਾ।
ਹਾਂ, 20-25 ਧਾਰਾਂ ਘੱਟ ਹੈ ਇੱਕ ਉਰਲੇ ਥਣ ਚ ਬਹਿ ਨਹੀਂ, ਅੱਧਿਓਂ ਤਾਂ ਵੱਧ ਆ।
ਅੱਧਾ ਕੀ ਮੰਨ ਕੇ ਚੱਲੀਏ ਆਪਾਂ?
ਚਲੋ ਜੇ ਅੱਧਾ ਮੰਨਣਾ ਕੋਈ ਅੱਧਾ ਮੰਨ ਲੈ, ਆ ਥਣ ਘੱਟ ਹੈ, 20-30 ਧਾਰਾਂ ਗਿਣਤੀ ਦੀਆਂ ਘੱਟ ਆ।
ਅੱਛਾ, ਧਾਰਾਂ ਘੱਟ ਆ ਜਿਹੜੀਆਂ ਇੱਕ ਥਣ 'ਚ।
ਹਾਂਜੀ, ਗਿਣ ਕੇ ਕੋਈ ਮਾਰ ਕੇ ਲੈ ਜਾਏ ਤਾਂ ਵੀ ਘੱਟ ਆ।
ਠੀਕ ਆ। ਤੇ ਪੱਕਾ ਦੁੱਧ ਕਿੰਨਾ ਇਹਦੇ ਕੋਲ?
ਦੁੱਧ 13 ਕਿਲੋ ਹੀ ਹੋਊਗਾ।
ਅੱਛਾ।
ਹਾਂ,
ਤੇ ਤੋਰੋ ਹਾਂ ਫਿਰ, ਖੋਲੋ ਤੋਰ ਦਈਏ।
ਜਨਾਲਾ ਵੇਖਿਆ ਕਿ ਨਹੀਂ?
ਤੇ ਵੀਰ ਜੀ ਇਹਦਾ ਕੀ ਰੱਖਣਾ ਫਿਰ ਮੁੱਲ ਆਪਾਂ?
ਮੁੱਲ ਤਾਂ ਵੈਸੇ ਬੱਚਾ ਬੁੱਚਾ ਨਾ ਫਿਰ ਭਾਵੇਂ 45-50 ਹੀ ਕਰ ਲੈਂਦੇ।
ਹਾਂਜੀ।
ਅਸੀਂ ਤੇ ਆਨੇ ਆ ਵੀ ਮੁੱਲ ਇੱਕੋ ਜਿਹਾ 35,000 ਦੀ ਦੇ ਦਾਂਗੇ।
ਅੱਛਾ, ਇੱਕੋ ਜਿਹਾ ਤਾਂ ਨਹੀਂ ਜੀ ਫਿਰ।
ਹਾਂ,
ਉਹ ਆਪਾਂ 30 ਤੋਂ ਅੰਦਰ ਦੇਂਦੇ, ਤੁਸੀਂ 35 ਕਹਿੰਦੇ ਜੀ।
ਮੁੱਲ 35 ਕਰ ਲਿਆ ਨਾ, ਦੇ 35 ਦੀ ਦੇਈਏ,
ਅੱਛਾ, ਦੇਣੀ ਕਿੰਨੇ ਦੀ ਆਪਾਂ ਫਿਰ?
ਜਿੰਨੇ ਦੀ ਆਖੋਗਾ ਅਸੀਂ ਦੇ ਦਿਆਂਗੇ,
ਕਰ ਦਈਏ ਬਰਾਬਰ ਹੀ ਫਿਰ, 29 ਦੀ ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਕੋਈ ਉਹ ਲੈ।
ਜਿਹੜੀ ਮਰਜ਼ੀ ਲੈ ਜਾ, ਜੋੜਾ ਲੈ ਜੂ, 1000 ਇੱਕ ਹੋਰ ਛੱਡ ਦਿਆਂਗੇ।
ਠੀਕ ਆ, ਚਲੋ ਮਾਣ ਤਾਣ ਮੌਕੇ ਤੇ ਹੋਰ ਕਰ ਦਿਓ, ਕੋਈ ਫੋਨ ਲਾਵੇ, ਇੰਨੇ ਦਿਨਾਂ ਬਾਅਦ ਵੀਡੀਓ ਪਾਈ ਆ।
ਹਾਂਜੀ, ਕਰ ਜਿੰਨਾ ਆਖੋ ਓਨਾ ਕਰ ਦੇ, ਸਾਨੂੰ ਨਾ ਘਟਾਵੇ, ਸਾਡੀ ਰਕਮ ਹੀ ਪੂਰੀ ਹੋ ਗਈ ਤਾਂ ਵੀ ਦੇ ਦਿਆਂਗੇ।
ਠੀਕ ਹੈ, ਚਲੋ ਕੋਈ ਫੋਨ ਇੱਕ ਵਾਰੀ ਲਾਵੇ ਜ਼ਰੂਰ ਜਿਹਦੇ ਪਸੰਦ ਆ, ਹਨਾ।
ਹਾਂ, ਫੋਨ ਲਾਵੇ ਜ਼ਰੂਰ। ਹਾਂ, ਜੋੜਾ ਬਾਕੀ ਦੁੱਧ ਤਾਂ ਆਪਣੀ ਗਰੰਟੀ ਆ, ਥਣ ਘੱਟ ਆ ਤੇ ਘੱਟ ਦੱਸਤਾ ਆ, ਜਿੰਨਾ ਇਹਦਾ ਦੁੱਧ ਓਨਾ ਦੱਸਿਆ, ਚੱਡੇ ਦੀ ਚੋਰ ਆ, ਬਾਕੀ ਕੋਈ ਕਮੀ ਪੇਸ਼ੀ ਨਹੀਂ, ਵਹਿੜ ਆ।
ਤੇ ਠੀਕ ਹੈ ਜੀ। ਹਾਂਜੀ, ਹਵਾਨੇ ਦੀ ਨਿੱਗਰ ਆ ਜਿਹੜੀ ਥੋੜੀ ਜੀ।
ਹਾਂ,
ਤੇ ਬਾਕੀ ਦੋਵੇਂ ਸੂਈਆਂ ਸਵਾਈਆਂ ਵਾ, ਖੜਨੀਆਂ ਤੁਸੀਂ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਚਵਾਈ ਕਰਕੇ ਆ, ਪਾਸ ਆ, ਪਸੰਦ ਆ ਤੇ ਲੈ ਜਾਓ, ਨਹੀਂ ਤੇ ਇੱਥੇ ਰਹਿਣ ਦਿਓ, ਤੁਸੀਂ ਆਪਣੀ ਜ਼ਿੰਮੇਵਾਰੀ ਤੇ ਖੜਦੀਆਂ ਵਾ, ਸਾਡੀ ਵਿੱਚ ਕੋਈ ਜ਼ਿੰਮੇਵਾਰੀ ਨਹੀਂ ਹੁੰਦੀ, ਨਾ ਦੁੱਧ ਦੀ ਨਾ ਥਣਾਂ ਦੀ।
ਬਸ ਬਸ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।